ਜਿਹੜਾ ਬੰਦਾ ਇੱਕ ਜ਼ਿੰਦਗੀ ਦਾ ਅਸੂਲ ਹੋਵੇ ਤੁਹਾਡੀ ਦਾ, ਜਿਹੜਾ ਬੰਦਾ ਤੁਹਾਨੂੰ ਬਲੈਕਮੇਲ ਕਰਨ ਲੱਗਾ, ਜਿਹੜਾ ਉਸ ਹੱਦ ਤੱਕ ਪਹੁੰਚ ਗਿਆ, ਚਾਹੇ ਦੋਸਤ ਆ, ਮਿੱਤਰ ਆ, ਜਿਹੜਾ ਧਮਕੀ ਦੇ ਰਿਹਾ ਤੁਹਾਨੂੰ, ਤੁਹਾਡਾ ਹਸਬੈਂਡ ਆ, ਤੁਹਾਡੀ ਵਾਈਫ ਆ, ਭਰਾ ਆ, ਜਿੰਨਾ ਮਰਜ਼ੀ ਗੂੜਾ ਰਿਸ਼ਤਾ ਹੋਵੇ, ਜਿੰਨਾ ਮਰਜ਼ੀ ਖਤਰਨਾਕ ਬੰਦਾ ਹੋਵੇ, ਜਿਹਨੇ ਧਮਕੀ ਦੇ ਦਿੱਤੀ ਤੁਹਾਨੂੰ ਨਾ ਇੱਕ ਵਾਰੀ ਵੀ ਜੇ ਤੂੰ ਐਦਾਂ ਨਾ ਕੀਤਾ ਤਾਂ ਮੈਂ ਆਹ ਕਰ ਦੇਣਾ, ਜੇ ਤੂੰ ਐਦਾਂ ਕੀਤਾ ਤਾਂ ਮੈਂ ਆਹ ਤੇਰੀਆਂ ਫੋਟੋ ਨਸ਼ਰ ਕਰ ਦੇਣੀਆਂ, ਉਹਦੇ ਲਈ ਮੰਨ ਲਿਓ ਕਿ ਉਹ ਨਸ਼ਰ ਕਰੂਗਾ ਹੀ ਕਰੂਗਾ, ਤੁਸੀਂ ਉਹਦੀਆਂ ਚਾਹੇ ਸੌ ਮੰਨ ਲਿਓ। ਇਸ ਕਰਕੇ ਸਟ੍ਰੈਸ ਲੈਣ ਦੀ ਬਜਾਏ ਫੋਨ ਚੱਕੋ, ਉਹਨੂੰ ਕਹਿ ਦਿਓ ਜਿੱਥੇ ਫੋਟੋ ਪਾਉਣੀਆਂ ਪਾ ਦੇ। ਜਿਹੜਾ ਨੁਕਸਾਨ ਹੋਣਾ ਨਾ ਤੁਹਾਡਾ, ਜੇ ਤੁਹਾਨੂੰ ਲੱਗਦਾ ਪਿਆ ਇਹਦੇ ਨਾਲ ਮੇਰਾ ਮੇਰਾ ਡਾਈਵੋਰਸ ਹੋ ਜਾਣਾ, ਡਿਵੋਰਸ ਤੋਂ ਭੈੜੀ ਸਿਚੁਏਸ਼ਨ ਹੋਣੀ ਆ ਤੁਹਾਡੀ ਜੇ ਤੁਸੀਂ ਉਹਦੇ ਨਾਲ ਕੰਪਰੋਮਾਈਜ਼ ਕਰ ਲਿਆ। ਜੇ ਤਾਂ ਤੁਸੀਂ ਹੁਣ ਮੰਨ ਲਓ ਸਾਡਾ ਟੈਕਸ ਡਿਪਾਰਟਮੈਂਟ ਨਾਲ ਕੋਈ ਹੇਰਾਫੇਰੀ ਆ, ਬੈਂਕ ਨਾਲ ਕੋਈ ਹੇਰਾਫੇਰੀ ਆ, ਜਿੱਥੇ ਕੰਮ ਕਰਦੇ ਆ ਮਾਲਕ ਨਾਲ ਕੋਈ ਹੇਰਾਫੇਰੀ ਹੋ ਗਈ, ਕਿਸੇ ਨੂੰ ਪਤਾ ਲੱਗ ਗਿਆ, ਉਹ ਬਲੈਕਮੇਲ ਕਰਨ ਲੱਗਾ। ਹੁਣ ਜੇ ਤਾਂ ਉਸ ਗਲਤੀ ਤੋਂ ਤੌਬਾ ਕਰ ਲਈ ਆ ਅਸੀਂ, ਫਿਰ ਆਪਣੇ ਆਪ ਜਾ ਕੇ ਕਬੂਲ ਕਰ ਲਓ, ਕਹਿ ਦਿਓ ਜਾ ਕੇ। ਕੋਈ ਮੈਜਿਕ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ। ਤੁਹਾਡੀ ਚਿੰਤਾ ਹੈ ਨਾ ਜਿਹੜੀ, ਤੁਹਾਡੀ ਐਂਗਜ਼ਾਇਟੀ ਹੈ ਜਿਹੜੀ, ਤੁਹਾਡੀ ਸਟ੍ਰੈਸ ਹੈ ਜਿਹੜੀ, ਉਹਦੇ ਲਈ ਕੋਈ ਕਰਿਸ਼ਮਾ ਨਹੀਂ ਵਾਪਰਨਾ। ਹਾਂ, ਉਹ ਪੋਸਟਪੋਨ ਹੋ ਸਕਦੇ ਰਿਜ਼ਲਟ ਉਹਦੇ, ਉਹਦੇ ਸਿੱਟੇ ਕੀ ਨਿਕਲਣੇ ਆ ਉਹ ਅੱਗੇ ਵਧਾਏ ਜਾ ਸਕਦੇ ਆ ਸਮਝੌਤੇ ਕਰ ਕਰਕੇ। ਸਮਝੌਤਾ ਕਰਕੇ ਵੀ ਤੁਸੀਂ ਮਿਲੀਅਨਾਂ ਡਾਲਰ ਲਾ ਦਿਓ ਸਮਝੌਤਾ ਕਰਨ ਲਈ, ਸਮਝੌਤਾ ਕਰਕੇ ਵੀ ਤੁਹਾਨੂੰ ਇਹ ਗਰੰਟੀ ਨਹੀਂ ਮਿਲ ਸਕਦੀ ਕਿ ਉਹ ਹਮੇਸ਼ਾ ਲਈ ਦਫਨਾਏ ਗਏ ਆ। ਉਹ ਗਲੇ ਤੇ ਕਿਰਪਾਨ ਆ ਜਿਹੜੀ ਹਮੇਸ਼ਾ ਲਟਕਦੀ ਰਹਿਣੀ ਆ ਤੁਹਾਡੇ, ਤੇ ਉਹ ਉਹਨੇ ਤੁਹਾਨੂੰ ਆਪਣੇ ਆਪ ਦੇ ਵਿੱਚ ਅੰਦਾਜ਼ਾ ਵੀ ਨਹੀਂ ਲੱਗਣਾ ਕਿ ਉਸ ਸਟ੍ਰੈਸ ਨੇ ਕਿੰਨਾ ਨੁਕਸਾਨ ਕਰਨਾ ਤੁਹਾਡਾ। ਤੁਹਾਡੀ ਨੀਂਦ ਉੱਡਣੀ ਆ, ਤੁਹਾਡੀ ਟਿਕਾ ਨਹੀਂ ਆ ਸਕਣਾ ਤੁਹਾਨੂੰ। ਜਾਂ ਤਾਂ ਵੈਸੇ ਤੁਹਾਡਾ ਐਟੀਟਿਊਡ ਬੇਪਰਵਾਹਾਂ ਵਾਲਾ ਹੋਵੇ ਵੀ ਕੋਈ ਗੱਲ ਨਹੀਂ, ਜੋ ਹੋਊਗਾ ਦੇਖੀ ਜਾਊ। ਜੇ ਬੇਪਰਵਾਹੀ ਚ ਜੀਨੇ ਆ ਫਿਰ ਕੋਈ ਕੋਈ ਫਿਕਰ ਨਹੀਂ ਤੁਹਾਨੂੰ, ਫਿਰ ਸਮਝੌਤਾ ਕਰਨ ਦੀ ਲੋੜ ਹੀ ਨਹੀਂ। ਫਿਰ ਤੁਹਾਨੂੰ ਬੇਪਰਵਾਹ ਬੰਦੇ ਨੂੰ ਕੋਈ ਬਲੈਕਮੇਲ ਕਰ ਹੀ ਨਹੀਂ ਸਕਦਾ। ਤੁਸੀਂ ਆਲੇ ਦੁਆਲੇ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਜਿਹੜੇ ਮੇਰੇ ਵਿਰੋਧੀ ਆ ਉਹਨਾਂ ਨੂੰ ਕਿਸੇ ਤੋਂ ਕਢਵਾ ਕੇ ਦੇਖੋ ਵੀ ਤੁਸੀਂ Harnek ਨੂੰ ਬਲੈਕਮੇਲ ਕਰਨ ਲਈ ਕਿੰਨੇ ਫੋਨ ਕੀਤੇ, ਕਿੰਨੇ ਮੈਸੇਜ ਕੀਤੇ ਵੀ ਤੇਰਾ ਆਹ ਅਸੀਂ ਬਾਹਰ ਕੱਢ ਦੇਣਾ, ਆਹ ਦੱਸ ਦੇਣਾ ਦੁਨੀਆ ਨੂੰ ਜੇ ਤੂੰ ਇਦਾਂ ਨਾ ਕੀਤੀ।
ਕਿਉਂਕਿ ਮੇਰਾ ਐਟੀਟਿਊਡ ਇੱਦਾਂ ਦਾ ਆ, ਚੱਲ ਮੈਂ ਤੈਨੂੰ, ਤੂੰ ਜਿਹਨੂੰ ਦੱਸਣਾ ਮੈਂ ਛੱਡ ਕੇ ਆਉਣਾ ਤੈਨੂੰ, ਚੱਲ ਤੂੰ ਜਿਹਨੂੰ ਦੱਸਣਾ ਚਾਹੁੰਦਾ ਮੈਂ ਫੋਨ ਕਰ ਦਿੰਦਾ, ਲਿਆ ਦੱਸ ਦੇ, ਸਪੀਕਰ ਫੋਨ ਲਾ ਦਿੰਦਾ ਮੈਂ, ਦੱਸ ਦੇ। ਜੇ ਤੁਸੀਂ ਬੇਪਰਵਾਹੀ 'ਚ ਜੀਨੇ ਆ ਫਿਰ ਕੋਈ ਪਰਵਾਹ ਨਹੀਂ, ਫਿਰ ਜੋ ਹੁੰਦਾ ਹੋਣ ਦਿਓ, ਫਿਰ ਨਾ ਸਮਝੌਤਾ ਕਰਨ ਦੀ ਲੋੜ ਆ, ਨਾ ਤੁਹਾਨੂੰ ਦੱਸਣ ਦੀ ਲੋੜ ਆ। ਤੁਸੀਂ ਇਹ ਸੋਚ ਕੇ ਜੀਨੇ ਆ ਵੀ ਜਿੱਦਣ ਕੋਈ ਦੱਸ ਦਊਗਾ, ਜਿੱਦਣ ਕੋਈ ਭੇਦ ਖੁੱਲ੍ਹ ਜਾਊਗੇ, ਖੁੱਲ੍ਹ ਜਾਊਗੇ, ਜੋ ਹੋਊਗਾ। ਤੁਸੀਂ ਕਹੋ ਹਮ ਤਾਂ ਐਸਾ ਹੀ ਹੈ ਭਾਈ, ਅਸੀਂ ਤਾਂ ਇੱਦਾਂ ਦੇ ਹੀ ਹਾਂ। ਜਿਹੜੇ ਰਿਸ਼ਤੇ ਵਾਧੂ ਆ ਉਹਨਾਂ ਨੂੰ ਢੋਂਦੇ ਕਿਉਂ ਆ ਅਸੀਂ? ਜਿਹੜੇ ਰਿਸ਼ਤੇ ਸਾਡੇ ਲਈ ਜ਼ਰੂਰੀ ਆ ਉਹਨਾਂ ਨਾਲ ਬੇਵਫਾਈ ਕਿਉਂ ਕਰਦੇ? ਵਫਾ ਜਿਹੜੀ ਆ ਉਹ ਰਿਸ਼ਤੇ ਕਰਕੇ ਥੋੜ੍ਹਾ ਹੁੰਦੀ ਆ, ਵਫਾ ਤਾਂ ਸਾਡੇ ਸੁਭਾਅ ਕਰਕੇ ਆ, ਸਾਡੇ ਆਪਣੇ ਆਪ ਕਰਕੇ ਆ। ਕਿਸੇ ਨਾਲ ਵਫਾ ਕਰਨੇ ਨਾਲ ਤਾਂ ਸਾਨੂੰ ਨਸ਼ਾ ਹੁੰਦਾ। ਜਦੋਂ ਕਿਸੇ ਨਾਲ ਵਫਾ ਕਰਦੇ ਆ, ਜਦੋਂ ਕਿਸੇ ਲਈ ਲਾਇਲ ਹੁੰਨੇ ਆ, ਜਦੋਂ ਕਿਸੇ ਦੇ ਅਹਿਸਾਨਮੰਦ ਹੁੰਨੇ ਆ, ਜਦੋਂ ਕਿਸੇ ਦੀ ਕੀਤੀ ਹੋਈ ਮਦਦ ਲਈ ਉਹਦਾ thank you ਕਰਦੇ ਆ, ਉਹਦੇ ਮੂਹਰੇ ਝੁਕਦੇ ਆ, ਜਦੋਂ ਦਿਲ ਦੀ ਗਹਿਰਾਈ ਤੋਂ ਕਿਸੇ ਦੇ ਬਾਰੇ ਇਹ ਫੀਲ ਕਰਦੇ ਆ, ਕਹਿਣਾ ਨਹੀਂ, ਕਹਿਣਾ ਬਾਅਦ ਦੀ ਗੱਲ ਆ, ਆਪਣੇ ਅੰਦਰ ਅਹਿਸਾਸ ਜਗਾਉਂਦੇ ਆ ਵੀ ਜੇ ਇਹ ਨਾ ਹੁੰਦਾ ਮੈਂ ਰੁਲ ਜਾਣਾ ਸੀ। ਫਿਰ ਉਹਦੇ ਨਾਲ ਅਕ੍ਰਿਤ ਘਣ ਕਿਉਂ ਬਣਦੇ ਆ? ਉਹਦੀ ਪਿੱਠੇ ਛੁਰਾ ਕਿਉਂ ਮਾਰਦੇ ਅਸੀਂ? ਅਸੀਂ ਹੌਲੀ ਕਿਉਂ ਨਹੀਂ ਹੋ ਸਕਦੇ? ਸਹਿਜ ਵਿੱਚ ਕਿਉਂ ਨਹੀਂ ਆ ਸਕਦੇ? ਕਿਉਂ ਸਾਨੂੰ ਲੱਗਦਾ ਵੀ ਸਾਰਿਆਂ ਨੂੰ ਪਛਾੜ ਕੇ ਅੱਗੇ ਲੰਘ ਜਾਣ ਨਾਲ ਮੈਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਜਾਣਾ? ਅੱਗੇ ਲੰਘ ਜਾਂਗੇ ਪਰ ਧੋਖੇਬਾਜ਼ ਵੀ ਤਾਂ ਕਹਾਵਾਂਗੇ। ਕਿੰਨੇ ਰਿਸ਼ਤੇ ਆ, ਸਾਨੂੰ ਹਰ ਇੱਕ ਨੂੰ ਸੋਚਣਾ ਚਾਹੀਦਾ ਵੀ ਕਿੰਨੇ ਲੋਕ ਆ ਜਿਨ੍ਹਾਂ ਦੇ ਲਈ ਮੈਂ ਆਪਣੀ ਇਮਾਨਦਾਰੀ ਦੇ ਨਾਲ, ਇਮਾਨਦਾਰੀ ਪੂਰੀ ਸ਼ਿੱਦਤ ਨਾਲ, ਬਿਨਾਂ ਕਿਸੇ ਨੂੰ ਦਿਖਾਇਆ, ਬਿਨਾਂ ਮਨ 'ਚ ਖੋਟ ਰੱਖਿਆ ਵਫਾ ਕੀਤੀ। ਕਿੰਨੇ ਪਰਸਨ ਆ ਉਹ, ਕਿੰਨੇ ਹਿਊਮਨ ਆ। ਉਹ ਧੋਖਾ ਦੇ ਗਿਆ ਹੁਣ ਵੱਖਰੀ ਗੱਲ ਹੈ, ਠੀਕ ਹੈ, ਨੁਕਸਾਨ ਹੁੰਦਾ ਤੁਹਾਡਾ, ਪਰ ਬਰਦਾਸ਼ਤ ਕਰਨ ਦੀ ਸਹਿਣਸ਼ੀਲਤਾ ਵੀ ਤਾਂ ਵੱਧਦੀ ਨਾ ਤੁਹਾਡੇ ਅੰਦਰ, ਬਰਦਾਸ਼ਤ ਕਰਨ ਦੀ ਹੱਦ ਵੀ ਵੱਧਦੀ ਹੈ ਨਾ, ਟੋਲਰੈਂਸ ਨਹੀਂ ਵੱਧਦੀ ਸਾਡੇ ਅੰਦਰ। ਅਸੀਂ ਵੱਡੇ ਵੀ ਹੁੰਦੇ ਜਾਂਦੇ ਉਹਦੇ ਉਨੇ। ਹਾਂ ਠੀਕ ਆ, ਜਿਹੜੇ ਨਫੇ ਨੁਕਸਾਨ ਆ ਨਾ, ਜਿੰਨਾ ਚਿਰ ਧਰਤੀ ਦੇ ਉੱਤੇ ਅਸੀਂ, ਠੀਕ ਹੈ, ਉਹ ਇੱਕ ਸਰਕਲ ਵਾਂਗ ਆ ਇੱਦਾਂ, ਠੀਕ ਹੈ, ਸਾਰਾ ਕੁਝ ਘੁੰਮੀ ਜਾ ਰਿਹਾ।
ਸਾਡੇ ਜਿੰਨੀ ਸਾਡੀ ਉਮਰ ਆ, ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ, ਮੰਨ ਲਓ ਸੌ ਸਾਲ ਅਸੀਂ ਇਮੇਜਿਨ ਕਰ ਲਈਏ, ਫਰਜ਼ ਕਰ ਲਓ, ਸਪੋਜ਼ ਕਰ ਲਓ ਵੀ ਮੇਰੀ ਸੌ ਸਾਲ ਉਮਰ ਆ। ਜਿਨ੍ਹਾਂ ਨੂੰ ਹੋਸ਼ ਆ, ਜੇ ਬੱਚੇ ਪੰਦਰਾਂ, ਅਠਾਰਾਂ, ਵੀਹ ਸਾਲ ਦੀ ਉਮਰ ਦੇ ਵਿੱਚ ਆਪਣੇ ਆਪ ਦੇ ਬਾਰੇ ਇੱਦਾਂ ਸੋਚਣਾ ਸ਼ੁਰੂ ਕਰ ਸਕਦੇ ਆ ਤਾਂ ਕਰ ਲੈਣਾ ਚਾਹੀਦਾ ਉਹਨਾਂ ਨੂੰ। ਜੇ ਅਸੀਂ ਅਜੇ ਤੇ ਨਹੀਂ ਕੀਤਾ, ਜਿਹੜੀ ਵੀ ਉਮਰ ਆ ਸਾਡੀ, ਜਿੱਥੇ ਵੀ ਹੈਗੇ, ਜਿਸ ਪੜਾਅ 'ਚ ਵੀ ਆ, ਉੱਥੇ ਹੀ ਬੈਠ ਕੇ ਇੱਕ ਵਾਰੀ ਇੱਦਾਂ ਆਪਣੇ ਆਪ ਨੂੰ ਸੋਚ ਲੈਣਾ ਚਾਹੀਦਾ ਵੀ ਮੈਂ ਸੌ ਸਾਲ ਤੱਕ ਜੀਣਾ। ਮੰਨ ਲਓ ਮੈਂ ਸੌ ਸਾਲ ਜੀਣਾ, ਫਿਰ ਮੈਂ ਕਿੱਦਾਂ ਕਿੱਦਾਂ ਕਰਨੀ। ਸਾਡੇ ਦੁਖੀ ਹੋਣ ਦਾ ਕਾਰਨ, ਅੱਜ ਸਹਿਜ ਪਾਠ ਦਾ ਭੋਗ ਸੀ ਤੇ ਭੋਗ ਦੇ ਸ਼ਲੋਕ ਮੇਰਾ ਜੀ ਕਰਦਾ ਸੀ ਵੀ ਇਹਨਾਂ ਤੇ ਸਾਨੂੰ ਖੁੱਲ੍ਹ, ਬਹੁਤ ਬਹੁਤ ਖੁੱਲ੍ਹ ਕੇ ਵਿਚਾਰ ਕਰਨੀ ਚਾਹੀਦੀ। ਜਿਹਨੂੰ ਅਸੀਂ ਮਾਈਂਡ ਸੈਟ ਕਹਿੰਦੇ ਆ ਨਾ ਆਪਣਾ, ਮਨੋਵਿਗਿਆਨ ਦੀ ਜਦੋਂ ਗੱਲ ਕਰਦੇ ਹਾਂ, ਜਦੋਂ ਜਾਗਰਤ ਰਹਿਣ ਦੀ, ਅਵੇਅਰ ਹੋਣ ਦੀ ਗੱਲ ਕਰਦੇ, ਮਾਈਂਡਫੁਲਨੈਸ ਦੀ ਗੱਲ ਕਰਦੇ, ਇੰਨੇ ਨੁਕਤੇ ਨਾ ਨੌਵੇਂ ਪਾਤਸ਼ਾਹ ਨੇ ਵਹਾਏ ਉਹਦੇ ਵਿੱਚ। ਸਾਡੀ ਐਂਗਜ਼ਾਇਟੀ ਦਾ ਕਾਰਨ ਕੀ ਆ, ਸਾਡੇ ਫਰਸਟ੍ਰੇਟ ਹੋਣ ਦਾ ਕਾਰਨ ਕੀ ਆ। ਕਦੇ ਧਿਆਨ ਨਾਲ ਜਿਹੜਾ ਨਾ ਗੁਰਬਾਣੀ ਦੇ ਵਿੱਚ ਗੋਬਿੰਦ, ਹਰੀ, ਪਰਮਾਤਮਾ ਜਿਹੜਾ ਵੀ ਸ਼ਬਦ ਆਉਂਦਾ, ਠੀਕ ਹੈ, ਜਿਹਨੂੰ ਅਸੀਂ ਅਕਾਲ ਪੁਰਖ ਕਹਿੰਦੇ, ਜਿਹੜਾ ਇੱਕ ਆ, ਗੁਰਬਾਣੀ 'ਚ ਜਿੱਥੇ ਆਉਂਦਾ ਨਾ ਵੀ ਇੱਕ ਦੇ ਨਾਲ ਆਪਣੇ ਮਨ ਨੂੰ ਜੋੜ, ਜਿੱਥੇ ਆਉਂਦਾ ਹਰੀ ਨੂੰ ਧਿਆ, ਠੀਕ ਆ, ਇੱਕ ਸਿਮਰ ਲਾ, ਉਹਨੂੰ ਅਰਾਧ ਲਾ, ਜਿੱਥੇ ਵੀ ਉਹ ਆਉਂਦਾ ਇੱਕ, ਉੱਥੇ ਉਹਦੀ ਇੱਕ ਦੀ ਜਗ੍ਹਾ ਤੇ ਉਹ ਕੁਦਰਤ ਦਾ ਨਿਯਮ ਲਾਈ ਜਾਵੇ, ਜਿਹੜਾ ਯੂਨੀਵਰਸਲ ਇੱਕ ਲਾਅ ਆ। ਜਦੋਂ ਗੱਲ ਆਉਂਦੀ ਨਾ ਵੀ ਇੱਕੋ ਸਿਮਰ ਇੱਕੋ ਅਰਾਧ, ਹਨਾ, ਜਿੱਥੇ ਗੱਲ ਆਉਂਦੀ ਨਾਨਕ ਹਰ ਗੁਣ ਗਾਏ ਲੈ, ਠੀਕ ਆ, ਚਾਹੇ ਉਹ ਗੁਰ ਗੁਣ ਗਾਉਣ ਦੀ ਗੱਲ ਆ, ਚਾਹੇ ਅਰਾਧਣ ਦੀ ਗੱਲ ਆ, ਚਾਹੇ ਧਿਆਉਣ ਦੀ ਗੱਲ ਆ, ਚਾਹੇ ਇੱਕ ਨਾਲ ਮੜ ਮਨ ਜੋੜਨ ਦੀ ਗੱਲ ਆ, ਉੱਥੇ ਉਹਦੇ ਇਹ ਅਰਥ ਕਰ ਲਿਓ ਕਿ ਉਹ ਜਿਹੜਾ ਲਾਅ ਆਫ ਨੇਚਰ ਆ ਨਾ, ਉਹਨੂੰ ਸਮਝਣਾ ਹੈ। ਉਹਨੂੰ ਸਮਝਣ ਦਾ ਮਤਲਬ ਇਹ ਨਹੀਂ ਹੈਗਾ ਕਿ ਚੰਦ ਕਿੱਦਾਂ ਬਣਿਆ, ਸੂਰਜ ਕਿੱਦਾਂ ਘੁੰਮਦਾ, ਤਾਰੇ ਕਿਉਂ ਟੁੱਟਦੇ ਆ, ਮੈਂ ਉਹ ਨਿਯਮ ਸਮਝਣੇ ਨਹੀਂ, ਜਿਹੜੀ ਮੇਰੇ ਨਾਲ ਸੰਬੰਧਿਤ ਆ।
ਹੁਣ ਜੇ ਅਸੀਂ ਪਹਿਲੀ ਗੱਲ, ਸਭ ਤੋਂ ਪਹਿਲਾ ਬੱਚਾ ਸਾਡਾ, ਸਾਡੇ ਜ਼ਿੰਦਗੀ ਲਈ ਬੱਚਾ ਇੱਕ ਇੱਕ ਛੋਟਾ ਜਿਹਾ ਬੱਚਾ ਸਾਡੇ ਘਰ ਚ ਆਉਂਦਾ ਹਨਾ। ਹੁਣ ਮੇਰੀ ਤਾਂ ਲੰਘ ਗਈ, ਜੇ ਮੈਂ ਸਮਝਣਾ ਆਪਣੇ ਆਪ ਨੂੰ, ਇੱਕ ਬੱਚਾ ਆਉਂਦਾ। ਹੁਣ ਜੇ ਉਹਨੂੰ ਮੈਂ ਆਸ ਰੱਖਦਾ ਵੀ ਵੱਡਾ ਹੋ ਕੇ ਮੇਰੇ ਲਈ ਆਹ ਕਰੇ ਆਹ ਕਰੇ, ਵੀ ਸਮਝਣਾ ਮੈਂ ਆਪਣੇ ਜੀਵਨ ਨੂੰ ਕਿੱਦਾਂ ਹੁੰਦਾ ਕਿ ਆਪਾਂ ਪਿੱਛਿਓਂ ਜਾਈਏ, ਬੱਚੇ ਦੀ ਸ਼ੁਰੂਆਤ ਕਿੱਥੋਂ ਹੋਈ। ਹੁਣ ਹਸਬੈਂਡ ਵਾਈਫ ਦਾ ਵਿਆਹ ਹੋਇਆ, ਠੀਕ ਹੈ, ਜੇ ਉਹਨੂੰ ਸਮਝ ਲਾਂਗੇ ਅਸੀਂ ਭਈ ਉਹ ਪੈਦਾ ਕਿੱਦਾਂ ਹੁੰਦਾ ਬੱਚਾ, ਬੱਚਾ ਜੰਮਦਾ ਕਿੱਦਾਂ, ਤਾਂ ਸਾਨੂੰ ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ ਪੈਣੀ। ਕੁਦਰਤ ਦਾ ਨਿਯਮ ਹੈ ਜਿਹੜਾ ਬਣਿਆ, ਜੇ ਉਹਨੂੰ ਸਮਝ ਲਾਂਗੇ ਤੇ ਸਭ ਤੋਂ ਪਹਿਲਾਂ ਹੁਣ ਮੁੰਡੇ ਕੁੜੀ ਦਾ ਵਿਆਹ ਹੋਇਆ, ਠੀਕ ਹੈ, ਉਹ ਚਾਹੇ ਉਹ ਦੋ ਸਾਲ ਬਾਅਦ ਬੱਚਾ ਲੈਣਾ ਚਾਹੁੰਦੇ, ਪੰਜ ਸਾਲ ਬਾਅਦ ਲੈਣਾ ਚਾਹੁੰਦੇ, ਸਭ ਤੋਂ ਪਹਿਲਾਂ ਉਹਨਾਂ ਨੂੰ ਡਾਕਟਰ ਕੋਲ ਜਾਣਾ ਚਾਹੀਦਾ। ਸਭ ਤੋਂ ਪਹਿਲਾਂ ਦੋਹਾਂ ਦੀ ਬੈਕਗ੍ਰਾਉਂਡ ਕਿੱਦਾਂ ਦੀ ਵੀ ਆ, ਜੇ ਤਾਂ ਸਮਝਦੇ ਆ, ਉਹ ਇਮਾਨਦਾਰ ਆ, ਇੱਕ ਦੂਜੇ ਨੂੰ ਜਾਣਦੇ ਚੰਗੀ ਤਰ੍ਹਾਂ, ਜੋ ਜੋ ਉਹਨਾਂ ਦੀਆਂ ਸਰੀਰ ਦੀਆਂ ਕਮਜ਼ੋਰੀਆਂ ਆ, ਜੋ ਜੋ ਉਹਨਾਂ ਦੀ ਖਾਸੀਅਤ ਆ, ਕਦੋਂ ਉਹਨਾਂ ਦੇ ਬਲੱਡ ਟੈਸਟ ਹੋਏ ਆ, ਉਹ ਇੱਕ ਦੂਜੇ ਨਾਲ ਸਾਂਝਾ ਕਰ ਲੈਣ। ਨਹੀਂ ਤਾਂ ਦੋਹਾਂ ਨੂੰ ਇਕੱਠਿਆਂ ਨੂੰ ਡਾਕਟਰ ਦੇ ਜਾਣਾ ਚਾਹੀਦਾ, ਡਾਕਟਰ ਦੇ ਬਲੱਡ ਟੈਸਟ ਕਰਾ ਲੈਣੇ ਚਾਹੀਦੇ, ਇਹ ਦੱਸ ਕੇ ਵੀ ਅਸੀਂ ਸਾਨੂੰ ਪਤਾ ਨਹੀਂ ਹੋ ਸਕਦਾ ਸਾਲ ਤਾਈਂ, ਦੋ ਸਾਲ ਤਾਈਂ ਅਸੀਂ ਬੱਚਾ ਲੈਣਾ ਚਾਹੀਏ ਤੇ ਕੀ ਪੋਜੀਸ਼ਨ ਹੈ ਸਾਡੀ। ਉਹ ਉਹ ਡਾਕਟਰ ਕਹੇ ਠੀਕ ਹੈ, ਸਾਰਾ ਕੁਝ ਠੀਕ ਆ, ਕੋਈ ਸਮੱਸਿਆ ਦੀ ਗੱਲ ਕਰੇ, ਉਹਦਾ ਇਲਾਜ ਸ਼ੁਰੂ ਕਰਾ ਲੈਣਾ। ਸਾਨੂੰ ਬਾਬੇ ਕੋਲ ਜਾਣ ਦੀ ਲੋੜ ਹੀ ਨਹੀਂ ਪੈਣੀ, ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਣੀ। ਹੋ ਸਕਦਾ ਡਾਕਟਰ ਇਹ ਕਹਦਾ ਦੋਹਾਂ ਚੋਂ ਇੱਕ ਦੇ ਬਾਰੇ ਵੀ ਤੁਹਾਡੇ ਬੱਚਾ ਹੋ ਨਹੀਂ ਸਕਦਾ, ਉੱਥੋਂ ਹੀ ਅਸੀਂ ਆਪਣੀ ਲਾਈਫ ਲਈ ਸੈਟਲ ਹੋ ਜਾਈਏ। ਮੈਂ ਗੱਲ ਕਰਦਾ ਵੀ ਅਸੀਂ ਸੌ ਸਾਲ ਜ਼ਿੰਦਗੀ ਨੂੰ ਮੰਨ ਕੇ ਫਰਸਟ੍ਰੇਸ਼ਨ ਨੂੰ ਕਾਬੂ ਕਿੱਦਾਂ, ਚਿੰਤਾ ਤੋਂ ਮੁਕਤ ਕਿੱਦਾਂ ਹੋਣਾ ਹੈ। ਹੁੰਦਾ ਨਾ ਗੁਰਬਾਣੀ, ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ। ਇਦਾਂ ਦਾ ਤਾਂ ਕੁਝ ਹੁੰਦਾ ਹੀ ਨਹੀਂ। ਹਾਂ, ਐਕਸੀਡੈਂਟ ਵਾਪਰਦੇ ਆ, ਉਹਦੇ ਲਈ ਪ੍ਰਪੇਅਰ ਫॉर the worst. ਜੇ ਜੇ ਅਸੀਂ ਆਪਣੀ ਜ਼ਿੰਦਗੀ ਨੂੰ ਮੰਨ ਲਓ ਪੱਚੀ ਸਾਲ, ਵੀਹ ਸਾਲ, ਪੱਚੀ ਸਾਲ, ਤੀਹ ਸਾਲ, ਪੈਂਤੀ, ਕਿਸੇ ਸਟੇਜ ਤੇ ਜਾ ਕੇ ਆਪਣੀ ਜ਼ਿੰਦਗੀ ਨੂੰ ਇੱਦਾਂ ਤੈਅ ਕਰ ਲਿਆ ਵੀ ਮੈਂ ਇੱਦਾਂ ਇੰਨੇ ਸਾਲ ਕੰਮ ਕਰਨਾ, ਇਹ ਇਹ ਮੈਂ ਕਰਨਾ ਆ, ਇੱਥੇ ਕੁ ਜਾ ਕੇ ਮੈਂ ਇਸ ਤਰ੍ਹਾਂ ਜੀਣਾ ਆ, ਆਹ ਜ਼ਿੰਮੇਵਾਰੀਆਂ ਤੋਂ ਮੈਂ ਮੁਕਤ ਹੋ ਜਾਣਾ ਆ, ਠੀਕ ਹੈ। ਨਾਲ ਫਿਰ ਤੁਹਾਡੇ ਜਿਹੜੀ ਸਮੱਸਿਆ ਤੁਹਾਨੂੰ ਮਿਲੀਅਨੇਅਰ ਹੋਣ ਤੋਂ ਬਾਅਦ, ਜਿਹੜੀ ਕਿਸੇ ਸਟੇਜ ਤੇ ਅੱਪੜਨ ਤੋਂ ਬਾਅਦ ਤੁਹਾਡੇ ਅੰਦਰ ਕੀੜਾ ਬਣਨਾ ਨਾ ਵੀ ਦੁਨੀਆ ਮੈਨੂੰ ਜਾਣੇ ਕਿੱਦਾਂ, ਜਿਹੜਾ ਉਸ ਵੇਲੇ ਤੰਗੜਨਾ ਤੁਸੀਂ, ਵੀ ਹੈ ਹੈ ਹੁਣ ਤਾਂ ਪੰਜਾਹ ਮਿਲੀਅਨ ਤੋਂ ਟੱਪ ਗਿਆ ਮੈਂ, ਹੁਣ ਤਾਂ ਮੈਂ ਵੱਡਿਆਂ 'ਚ ਆ ਗਿਆ, ਪਰ ਮੈਨੂੰ ਹੱਸਦੇ ਕਾਹਤੇ ਲੋਕ, ਮੈਨੂੰ ਆਲੇ ਦੁਆਲੇ ਅੱਖਾਂ ਵਿਛਾ ਕੇ ਕਿਉਂ ਨਹੀਂ ਦੇਖਦੇ ਮੈਨੂੰ, ਮੇਰੇ ਗਏ ਤੇ ਉਡੀਕਦਾ ਕਿ ਮੈਨੂੰ ਮੈਨੂੰ ਸਿਰ ਝੁਕਾ ਕੇ ਇੱਦਾਂ ਕਿਉਂ ਨਹੀਂ ਕਹਿੰਦੇ ਵੀ ਭਾਜੀ ਬੜੇ ਚਿਰਾਂ ਬਾਅਦ ਦਿਸੇ ਤੁਸੀਂ, ਮੈਂ ਲੱਭਦਾ ਸੀ ਤੁਹਾਨੂੰ ਮਿਲਣੇ। ਜਿਹੜਾ ਉਹ ਅੰਦਰ ਕੀੜਾ ਬਣਨਾ ਨਾ ਲੇਟ ਜਾ ਕੇ, ਠੀਕ, ਉਦੋਂ ਟੂ ਲੇਟ ਹੋ ਜਾਣਾ, ਉਦੋਂ ਤਾਂ ਉਹਦੀ ਕੀਮਤ ਬਹੁਤ ਤਾਰਨੀ ਪੈਣੀ ਹੈ। ਜੇ ਉਹ ਵੀਹ ਪੱਚੀ ਸਾਲ ਦੀ ਉਮਰ 'ਚ ਤੈਅ ਕਰ ਲਈਏ ਅਸੀਂ ਵੀ ਮੈਨੂੰ ਔਰਤ ਚਾਹੀਦੀ ਹੈ ਮੈਨੂੰ ਵਿਆਹ ਲਈ, ਮੈਨੂੰ ਬੱਚੇ ਚਾਹੀਦੇ, ਮੇਰੀ ਜ਼ਿੰਮੇਵਾਰੀ ਹੈ ਸਮਾਜ ਦੇ ਵਿੱਚ, ਮੈਂ ਸੋਹਣੀ ਜੌਬ ਚਾਹੁੰਦਾ, ਫਾਈਨੈਂਸ਼ੀਅਲ ਸਿਕਿਉਰਿਟੀ ਹੋਵੇ, ਵਪਾਰ ਹੋਵੇ, ਮੇਰਾ ਬਿਜ਼ਨਸ ਹੋਵੇ, ਚੰਗੇ ਪੈਸੇ ਹੋਣ, ਵਧੀਆ ਘਰ ਹੋਵੇ ਵੱਡਾ, ਸੋਹਣੀਆਂ ਕਾਰਾਂ ਹੋਣ ਮੇਰੇ ਕੋਲ, ਲੋਕ ਵੀ ਦੇਖਣ ਮੈਨੂੰ, ਆਪਣੇ ਲਗਜ਼ਰੀ ਵੀ ਚਾਹੀਦੀ ਮੈਨੂੰ ਜੀਣ ਲਈ। ਤਾਂ ਫਿਰ ਇਹ ਸਾਰਾ ਕੁਝ ਹੋ ਕੇ ਫਿਰ ਸਮਾਜ ਦੇ ਵਿੱਚ ਪਹਿਚਾਣ ਚਾਹੀਦੀ ਹੈ। ਸਭ ਤੋਂ ਜ਼ਰੂਰੀ ਸਾਡੀ ਸਾਡੇ ਇਹਦੇ ਲਈ, ਖੁੱਪਰ ਲਈ, ਸਾਡੇ ਲਈ, ਸਿਰ ਲਈ, ਸਾਡੇ ਦਿਮਾਗ ਲਈ ਇੱਕ ਖੁਰਾਕ ਹੈ ਉਹਦੀ, ਜਿੱਥੇ ਬਾਕੀ ਸਾਰੇ ਕੁਛ ਦੀ ਜ਼ਰੂਰਤ ਹੈ ਨਾ, ਜਿੱਥੇ ਪਿਆਰ ਚਾਹੀਦਾ, ਜਿੱਥੇ ਟੱਚ ਚਾਹੀਦਾ ਸਾਨੂੰ, ਜਿੱਥੇ ਮਮਤਾ ਚਾਹੀਦੀ ਆ, ਜਿੱਥੇ ਕੰਪਲੀਮੈਂਟ ਚਾਹੀਦੇ ਆ, ਜਿੱਥੇ ਪ੍ਰਸ਼ੰਸਾ ਦੀ ਲੋੜ ਆ ਸਾਨੂੰ, ਜਿੱਥੇ ਐਕਸੈਪਟੈਂਸ ਦੀ ਲੋੜ ਆ, ਪਿਆਰ ਦੀ ਲੋੜ ਆ, ਜਿੱਥੇ ਪ੍ਰਵਾਨੇ ਜਾਣ ਦੀ ਲੋੜ ਆ, ਜਿੱਥੇ ਸਾਨੂੰ ਭਰੋਸੇਯੋਗ ਬਣਨ ਦੀ ਲੋੜ ਆ, ਜਿੱਥੇ ਸਾਨੂੰ ਵਿਸ਼ਵਾਸ ਪਾਤਰਾਂ ਦੀ ਲੋੜ ਆ, ਉੱਥੇ ਸਾਨੂੰ ਸਮਾਜ ਵਿੱਚ ਪਹਿਚਾਣੇ ਜਾਣ ਦੀ ਵੀ ਜ਼ਰੂਰਤ ਹੈ। ਜੇ ਆਪਣੀ ਜ਼ਿੰਦਗੀ ਨੂੰ ਇੱਦਾਂ ਮਿੱਥ ਕੇ ਕਰਾਂਗੇ ਫਿਰ ਸਾਨੂੰ ਪਤਾ ਹੋਊਗਾ ਵੀ ਆਹ ਸਾਰਾ ਕੁਝ ਕਰਕੇ ਜਦੋਂ ਮੈਂ ਸਮਾਜ ਵਿੱਚ ਜਾਣੇ ਜਾਣ ਦੇ ਲਈ ਐਫਰਟ ਕਰੂੰਗਾ, ਉਹ ਕਿੰਨੇ ਮਹਿੰਗੇ ਪੈਣੇ ਮੈਨੂੰ। ਜੇ ਮੈਂ ਹੁਣ ਪੜ੍ਹਾਈ ਦੀ ਗੱਲ ਕਰ ਰਿਹਾ, ਮੈਂ ਨੌਕਰੀ ਪ੍ਰਾਪਤ ਕਰਨ ਦੀ ਗੱਲ ਕਰ ਰਿਹਾ, ਵਿਆਹ ਕਰਾਉਣ ਦੀ ਗੱਲ ਕਰ ਰਿਹਾ, ਘਰ ਬਣਾਉਣ ਦੀ ਗੱਲ ਕਰ ਰਿਹਾ, ਹੁਣ ਮੈਂ ਇਹ ਕਿਉਂ ਨਹੀਂ ਇਨਕਲੂਡ ਕਰਦਾ ਇਹਦੇ ਵਿੱਚ ਵੀ ਮੈਂ ਸਮਾਜ ਵਿੱਚ ਜਾਣਿਆ ਵੀ ਜਾਣਾ, ਉਹ ਵੀ ਤਾਂ ਮੇਰਾ ਹੁਣ ਮੇਰੀ ਜ਼ਿੰਦਗੀ ਦਾ ਹੁਣ ਦਾ ਕਰਮ ਚਾਹੀਦਾ ਨਾ। ਜੇ ਹੋਊਗਾ ਫਿਰ ਫਿਰ ਅਸੀਂ ਆ ਮੈਂ ਪੜ੍ਹਦਾ ਸੀ, ਕਪੂਰ ਨੇ ਲਿਖਿਆ, ਉਹ ਕਹਿੰਦਾ ਜੇ ਨਾ ਤੁਹਾਡੇ ਵਿਚਾਰਾਂ ਦਾ, ਜੇ ਤੁਹਾਡੀ ਸੋਚ ਦਾ, ਜੇ ਜਿਹੜੀ ਆਈਡੀਓਲੋਜੀ ਨੂੰ ਤੁਸੀਂ ਫੋਲੋ ਕਰਦੇ ਆ, ਜਿਹੜੇ ਤੁਹਾਡੇ ਇਮੋਸ਼ਨ ਆ, ਜਿਹੜੀ ਤੁਹਾਡੀ ਕੈਲਕੂਲੇਸ਼ਨ ਆ, ਜੋ ਘਟਨਾਵਾਂ ਵਾਪਰਨ ਤੇ ਤੁਸੀਂ ਨਾਪ ਤੋਲ ਕਰਕੇ, ਗਿਣਤੀ ਮਿਣਤੀ ਕਰਕੇ ਐਕਸਪ੍ਰੈਸ ਕਰਦੇ ਆ, ਉਹਦਾ ਵਿਰੋਧ ਹੁੰਦਾ ਹੈ ਤਾਂ ਘਬਰਾਇਓ ਨਾ।
ਆਪ ਤੋਂ ਪਿੱਛੇ ਨਿਗਾਹ ਮਾਰ ਕੇ ਦੇਖ ਲਿਓ, ਜੋ ਵੀ ਤੁਹਾਡੇ ਆਲੇ ਦੁਆਲੇ ਸਥਾਪਿਤ ਹੋਇਆ ਦੀਦਾ ਤੁਹਾਨੂੰ ਅੱਜ ਦੇ ਟਾਈਮ 'ਚ, ਜੋ ਵੀ ਤੁਹਾਨੂੰ ਸਥਾਪਤੀ ਦੀਦੀ ਆ, ਉਹਦੇ ਸਥਾਪਿਤ ਹੋਣ ਤੋਂ ਪਹਿਲਾਂ ਉਹਦਾ ਵਿਰੋਧ ਹੋਇਆ ਹੋਊਗਾ। ਕਿਸੇ ਵੀ ਨਵੇਂ ਵਿਚਾਰ ਨੂੰ ਸਮਾਜ ਨੇ ਐਦਾਂ ਅੱਖਾਂ ਵਿਛਾ ਕੇ, ਆਪਣੀਆਂ ਬਾਹਾਂ ਖਿਲਾਰ ਕੇ ਐਕਸੈਪਟ ਨਹੀਂ ਕਰ ਲਿਆ। ਹਮੇਸ਼ਾ ਤੋਂ ਹਮੇਸ਼ਾ ਤੋਂ ਵਿਦਰੋਹ ਹੋਇਆ ਔਰ ਨਵੇਂ ਵਿਚਾਰ ਦੇਣੇ ਵਾਲਿਆਂ ਨੂੰ ਅਫਵਾਹਾਂ ਦਾ, ਨਿੰਦਿਆ ਦਾ, ਅਤਿਆਚਾਰਾਂ ਦਾ ਸਾਹਮਣਾ ਕਰਨਾ ਪਿਆ। ਤੇ ਜੇ ਤੁਹਾਡੀ ਕਿਸੇ ਗੱਲ ਤੋਂ, ਤੁਹਾਡੀ ਕਿਸੇ ਸੋਚ ਤੋਂ ਤੁਹਾਨੂੰ ਇਹ ਲੱਗਦਾ ਵੀ ਮੇਰਾ ਵਿਰੋਧ ਹੁੰਦਾ ਆ, ਤੇ ਘਬਰਾਉਣਾ ਨਹੀਂ ਚਾਹੀਦਾ। ਤੁਹਾਡਾ ਆਪਣੇ ਆਪ ਦੇ ਵਿੱਚ ਸਪਸ਼ਟ ਹੋਣਾ, ਕਲੀਅਰ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਛੋਟੇ ਹੋਵੋ, ਵੱਡੇ ਹੋਵੋ, ਠੀਕ ਠੀਕ ਗਲਤ ਕੁਛ ਨਹੀਂ ਹੈ ਸਮਾਜ ਦੇ ਵਿੱਚ। ਜਿਹਨੂੰ ਠੀਕ ਗਲਤ ਕਹਿੰਦੇ ਆ, ਉਹ ਦੇਖਣੇ ਵਾਲੇ ਦਾ ਨਜ਼ਰੀਆ ਹੈ।